ਅੰਬੇਡਕਰ ਸੈਨਾ ਮੂਲ ਨਿਵਾਸੀ ਫਗਵਾੜਾ ਦੀ ਟੀਮ ਤੇ ਕੁਝ ਸ਼ਰਾਰਤੀ ਅਨਸਰਾਂ ਦੀ ਇੱਕ ਵੀਡੀਓ ਸਾਹਮਣੇ ਆਈ ਹੈ। ਦਰਅਸਲ ਜਦੋਂ ਅੰਬੇਡਕਰ ਸੈਨਾ ਮੂਲ ਨਿਵਾਸੀ ਫਗਵਾੜਾ ਦੀ ਟੀਮ ਪੰਜਾਬ ਦੇ ਹੜ੍ਹ ਪੀੜਤ ਪਰਿਵਾਰਾਂ ਨੂੰ ਜ਼ਰੂਰਤ ਦਾ ਸਮਾਨ ਦੇ ਕੇ ਫਾਜ਼ਿਲਕਾ ਤੋਂ ਵਾਪਸ ਆ ਰਹੀ ਸੀ, ਤਾਂ ਰਸਤੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਰਾਤ ਨੂੰ ਗੱਡੀ ਰੋਕ ਕੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਅਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਬਾਰੇ ਆਪੱਤੀਜਨਕ ਸ਼ਬਦ ਬੋਲੇ, ਜਿਸ ਕਾਰਨ ਮਾਹੌਲ ਕਾਫੀ ਗਰਮਾ ਗਿਆ। ਉਧਰ ਸਾਰੇ ਮਾਮਲੇ ਤੋਂ ਬਾਅਦ ਅੰਬੇਡਕਰ ਸੈਨਾ ਮੂਲ ਨਿਵਾਸੀ ਵੱਲੋਂ ਡੀਐਸਪੀ ਫਗਵਾੜਾ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਹੈ, ਤਾਂ ਜੋ ਇਹਨਾਂ ਸ਼ਰਾਰਤੀ ਅਨਸਰਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋ ਸਕੇ।
ਨਹੀਂ, ਹੁਣ ਕਹਿ ਭਾਈ, ਹੁਣ
ਕਹਿੰਦਾ ਭਗਤ ਰਵਿਦਾਸ ਦਾ ਸਤਿਕਾਰ ਕਰਦੇ ਆ।
ਡਾਕਟਰ ਅੰਬੇਡਕਰ ਨੂੰ ਅੱਤਵਾਦੀ
ਯਾਰ, ਕਹਿੰਦਾ ਭਗਤ ਰਵਿਦਾਸ ਦਾ ਤੁਸੀਂ ਸਤਿਕਾਰ ਕਰਦੇ ਆ, ਅਸੀਂ ਕਰਦੇ ਆ, ਸਾਡੇ ਗੁਰੂ ਮਹਾਰਾਜ ਆ।
ਕਿੱਥੋਂ ਆ ਭਾਈ ਤੁਸੀਂ?
ਬਣਾਓ ਯਾਰ। ਇਹਨੇ ਸਾਨੂੰ ਰੋਕ ਕੇ ਕਿਹਾ।
ਕਹਿ ਰਹੇ ਬਾਬਾ ਸਾਹਿਬ ਡਾਕਟਰ ਅੰਬੇਡਕਰ
ਇਹਨੇ ਸਾਨੂੰ ਰੋਕ ਕੇ ਕਿਹਾ, ਇਹ ਰੋਕ ਕੇ ਕਹਿ ਰਹੇ ਆ, ਤੁਸੀਂ ਭਗਤ ਰਵਿਦਾਸ ਦਾ ਸਤਿਕਾਰ ਕਰਦੇ ਆ। ਅਸੀਂ ਕਿਹਾ ਸਾਡੇ ਗੁਰੂ ਮਹਾਰਾਜ ਆ, ਸਤਿਗੁਰੂ ਰਵਿਦਾਸ ਮਹਾਰਾਜ ਆ।
ਨਹੀਂ, ਪਹਿਲੇ ਯਾਰ ਇਹਨਾਂ ਤੋਂ ਮਾਫੀ ਮੰਗਾਓ।
ਮਾਫੀ ਮੰਗ ਭਾਈ, ਆਇਆ ਬਾਹਰ, ਮਾਫੀ ਮੰਗ ਜੇ ਕਿਹਾ।
ਆਪਣਾ ਭਾਈ ਕਿੱਥੋਂ?
ਨਹੀਂ, ਨਹੀਂ। ਆਇਆ ਭਾਈ, ਮਾਫੀ ਮੰਗ, ਬਾਹਰ ਆਇਆ। ਭਾਜੀ, ਜੇ ਕਿਹਾ ਆ, ਮਾਫੀ ਮੰਗ ਲਓ। ਲੈ, ਉੱਦਾਂ ਹੀ ਕਹੀ ਜਾਂਦਾ ਯਾਰ। ਫੇਰ ਗੱਲ ਬਾਜੂਗੀ, ਹੋਰ ਕੀ ਹੁਣ। ਕਾਹਦੇ ਕਹਿੰਦੇ ਆ?
ਆ ਜਾਓ ਭਾਜੀ, ਮਾੜੇ।
ਇਸ ਟਾਈਮ ਅਸੀਂ ਆ ਜਿਹੜਾ ਜਲੰਧਰ ਤੋਂ ਟੋਲ ਆ ਭਾਈ, ਟੋਲ ਕਿਹੜਾ? ਟੋਲ ਦਾ ਨਾਮ ਕੀ ਆ? ਹਾਂਜੀ, ਚੱਕ ਬਾਹਮਣੀਆਂ। ਹਾਂ, ਇੱਥੋਂ ਦੀ ਲੰਘ ਰਹੇ ਸੀਗੇ ਤੇ ਕੁਝ ਲੋਕੀ ਜਿਹੜੇ ਸ਼ਰਾਰਤੀ ਆ, ਉਹਨਾਂ ਦੇ ਵੱਲੋਂ ਜੋ ਗਲਤ ਸ਼ਬਦਾਵਲੀ ਮਹਾਰਾਜ ਨੂੰ ਤੇ ਬਾਬਾ ਸਾਹਿਬ ਨੂੰ ਵਰਤੀ ਜੀ।
ਮੇਰੇ ਨਾਲ ਗੱਲ ਕਰ, ਕੀ ਕਹਿੰਦਾ? ਇੱਕ ਮਿੰਟ, ਮੇਰੇ ਨਾਲ ਗੱਲ ਕਰ, ਕੀ ਕਹਿੰਦਾ?
ਓਏ।
ਯਾਰ, ਤੁਸੀਂ ਅੱਤਵਾਦੀ ਸਾਨੂੰ ਦੱਸਦੇ ਆ, ਅਸੀਂ ਸੇਵਾ ਕਰਦੇ ਆ।
ਆਹ ਬੰਦਾ ਆ ਜੀ, ਆਹ ਇਹਦੀ ਗੱਡੀ ਆ ਜੀ, ਕਹਿੰਦਾ ਬਾਬਾ ਸਾਹਿਬ ਨੂੰ ਅੱਤਵਾਦੀ ਹੈ ਜੀ। ਆਹ ਦੇ।
ਅੱਛਾ, ਤੁਸੀਂ ਬਾਬਾ ਸਾਹਿਬ ਅੰਬੇਡਕਰ ਨੂੰ ਅੱਤਵਾਦੀ?
ਹਾਂਜੀ, ਆਹ ਦੇਖੋ, ਸਾਡੇ ਮੂਹਰੇ ਕਹਿ ਰਿਹਾ ਜੀ ਅੱਤਵਾਦੀ ਆ ਸਾਡੇ ਬਾਬਾ ਸਾਹਿਬ ਨੂੰ।
ਤੁਹਾਡਾ ਬਾਬਾ ਸਾਹਿਬ ਨਹੀਂਗਾ।
ਕਿਹਦਾ ਆ?
ਬਾਬਾ ਸਾਹਿਬ ਸਭ ਦਾ।
ਫੇਰ ਉਹ ਅੱਤਵਾਦੀ ਆ ਕਿੱਦਾਂ ਕਹਿ ਰਿਹਾ? ਮੱਤ ਮਾਰੀ ਹੋਈ ਆ ਉਹਦੀ, ਹੈਂ? ਬੇਵਕੂਫ ਆ ਉਹ, ਬੇਵਕੂਫ ਆ ਉਹ। ਬਾਬਾ ਸਾਹਿਬ ਨੂੰ ਅੱਤਵਾਦੀ ਆ ਕਿੱਦਾਂ ਕਹਿ ਰਿਹਾ ਉਹ? ਮਾਰ ਵਾਜ ਮਾੜੀ ਉਹਨਾਂ ਨੂੰ।
ਅੱਤਵਾਦੀ ਕਹਿ ਰਹੇ ਆ।
ਤੂੰ ਕਿੱਦਾਂ ਨਹੀਂ ਗਿਆ ਯਾਰ? ਮਰੇ ਓ ਯਾਰ, ਤੂੰ ਕਿੱਦਾਂ ਨਹੀਂ ਗਿਆ? ਅੱਤਵਾਦੀ ਆ। ਮੇਰੀ ਗੱਲ ਸੁਣ ਲੈ ਇੱਕ ਧਿਆਨ ਨਾਲ, ਬੰਦਾ ਬਣ ਜਾ।
ਹੁਣ ਕੱਲ ਹੀ ਰੋਕਦੇ।
ਸਮਝ ਲੱਗ ਗਈ ਤੈਨੂੰ?
ਕੱਲ ਹੀ ਰੋਕਦੇ ਤੁਸੀਂ।
ਤੁਹਾਡੀ ਰਿਸਪੈਕਟ ਕਰਦੇ ਆ, ਤੁਸੀਂ ਕਿੱਦਾਂ ਰੋਕਿਆ ਸਾਨੂੰ?
ਛੱਡ ਯਾਰ।
ਹੈ?
ਇੱਕ ਮਿੰਟ, ਇਹ
ਇੱਥੇ ਪਰਚਾ ਕਰਾਓ ਭਾਜੀ, ਪਰਚਾ ਕਰਾਉਣੇ ਮੈਂ ਕਿਹਾ ਇੱਥੇ। ਇਹਨੂੰ ਦੱਸਦੇ ਆ, ਕੋਈ ਨਹੀਂ। ਗਲਤੀ ਕੀਤੀ ਆ ਇਹਨੇ, ਕੀਤੀ ਆ ਗਲਤੀ, ਮੰਨਿਆ ਗਲਤੀ ਕੀਤੀ ਇਹਨੇ।
ਅਸੀਂ ਝੰਡਾ ਲਾਇਆ, ਸਾਡੇ ਮਨ ਸਤਿਕਾਰ ਆ। ਤੁਸੀਂ ਉਹਨਾਂ ਨੂੰ ਕੌਣ ਕਹਿਣ ਵਾਲੇ ਹੁੰਦੇ ਵੇ, ਮਤਲਬ ਤੁਸੀਂ ਸਾਡੇ ਗੁਰੂ ਨਹੀਂ ਹੈਗੇ?
ਅੱਤਵਾਦੀ ਆ ਕਹਿੰਦਾ।
ਜੈ ਭੀਮ, ਜੈ ਭਾਰਤ, ਨਮੋ ਬੁੱਧਾਏ, ਜੈ ਗੁਰਦੇਵ, ਧੰਨ ਗੁਰਦੇਵ। ਕੱਲ ਮਿਤੀ 11/9 ਨੂੰ ਅੰਬੇਡਕਰ ਸੈਨਾ ਮੂਲ ਨਿਵਾਸੀ ਯੂਨਿਟ ਫਗਵਾੜਾ, ਜਿਹੜੇ ਪੰਜਾਬ ਵਿੱਚ ਹੜ੍ਹ ਆਏ ਆ, ਉਹਨਾਂ ਲਈ ਰਾਹਤ ਸਮੱਗਰੀ ਲੈ ਕੇ ਗਈ ਸੀਗੀ। ਅਸੀਂ ਕੱਲ ਜ਼ਿਲ੍ਹਾ ਫਾਜ਼ਿਲਕਾ ਗਏ ਸੀਗੇ ਤੇ ਜਦੋਂ ਅਸੀਂ ਕੱਲ ਰਾਤੀ ਵਾਪਸ ਆ ਰਹੇ ਸੀਗੇ ਤਾਂ ਜਿਹੜਾ ਸ਼ਾਹਕੋਟ ਦੇ ਕੋਲ ਟੋਲ ਪਲਾਜ਼ਾ, ਉੱਥੇ ਇੱਕ ਪਿੰਡ ਪੈਂਦਾ ਚੱਕ ਬਾਹਮਣੀਆਂ, ਉੱਥੇ ਇੱਕ ਗੱਡੀ ਵਾਲੇ ਨੇ, ਉਹਦੇ ਵਿੱਚ ਤਿੰਨ ਲੋਕ ਸਵਾਰ ਸੀਗੇ, ਉਹਨਾਂ ਨੇ ਸਾਨੂੰ ਹੱਥ ਦਿੱਤਾ। ਅਸੀਂ ਜਿਹੜੀ ਆਪਣੀ ਗੱਡੀ ਸਾਈਡ ਤੇ ਲਾਈ ਤਾਂ ਉਹਨਾਂ ਨੇ ਸਾਡੇ ਕੋਲ ਆ ਕੇ ਗੱਡੀ ਰੋਕੀ। ਤਾਂ ਜਦੋਂ ਅਸੀਂ ਆਪਣੀ ਗੱਡੀ ਦਾ ਸ਼ੀਸ਼ਾ ਡਾਊਨ ਕੀਤਾ ਤਾਂ ਉਹਨਾਂ ਨੇ ਕਿਹਾ, ਕਹਿੰਦੇ ਤੁਸੀਂ ਭਗਤ ਰਵਿਦਾਸ ਨੂੰ ਮੰਨਦੇ ਹੋ? ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਪੈਰੋਕਾਰ ਆ। ਤਾਂ ਉਹਨਾਂ ਨੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਝੰਡੇ ਵੱਲ ਨੂੰ ਹੱਥ ਕਰਕੇ ਇਹ ਗੱਲ ਕਹੀ ਵੀ ਇਸ ਅੱਤਵਾਦੀ ਦੀ ਫੋਟੋ ਤੁਸੀਂ ਕਿਉਂ ਲਾਈ ਹੈ? ਜਦੋਂ ਸਾਡੇ ਸਾਥੀਆਂ ਨੇ ਉਹਨਾਂ ਵੱਲ, ਜਦੋਂ ਅਸੀਂ ਉਹਨਾਂ ਵੱਲ ਗਏ ਤਾਂ ਉਹ ਜਿਹੜੇ ਸਿੱਖੀ ਸਰੂਪ ਵਿੱਚ ਬੰਦੇ ਸੀਗੇ, ਉਹ ਸ਼ਰਾਰਤੀ ਅਨਸਰ, ਜਿਹੜੇ ਸਿੱਖੀ ਸਰੂਪ ਵਿੱਚ ਸ਼ਰਾਰਤੀ ਅਨਸਰ ਸੀਗੇ, ਉਹਨਾਂ ਨੇ ਜਿਹੜੀ ਸਤਿਗੁਰ ਰਵਿਦਾਸ ਮਹਾਰਾਜ ਜੀ ਪ੍ਰਤੀ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਪ੍ਰਤੀ ਜਿਹੜੀ ਇਹ ਭੱਦੀ ਸ਼ਬਦਾਵਲੀ ਬੋਲੀ ਆ, ਤਾਂ ਜਦੋਂ ਅਸੀਂ ਉਹਨਾਂ ਨਾਲ ਉੱਥੇ ਵਿਚਾਰ ਕਰਨ ਦੀ ਗੱਲ ਕੀਤੀ ਤਾਂ ਉੱਥੋਂ ਗੱਡੀ ਭਜਾ ਕੇ ਚਲੇ ਗਏ। ਤਾਂ ਅੱਜ ਅਸੀਂ ਸਾਰੇ ਅੰਬੇਡਕਰ ਸੈਨਾ ਮੂਲ ਨਿਵਾਸੀ ਫਗਵਾੜਾ ਵਿੱਚ ਡੀਐਸਪੀ ਸਾਹਿਬ ਨੂੰ ਆਪਣਾ ਮੈਮੋਰੰਡਮ ਦੇ ਕੇ ਆਏ ਆ, ਕਿਉਂਕਿ ਜਿਹੜੀ ਉਹਨਾਂ ਉੱਪਰ ਬਣਦੀ ਕਾਨੂੰਨੀ ਕਾਰਵਾਈ ਆ, ਉਹ ਅਸੀਂ ਕਰਾਵਾਂਗੇ। ਔਰ ਅਸੀਂ ਆਪਣੇ ਸਮਾਜ ਨੂੰ ਵੀ ਇਹ ਅਪੀਲ ਕਰਦੇ ਆ ਬਈ ਅਗਰ ਪ੍ਰਸ਼ਾਸਨ ਉਹਨਾਂ ਉੱਪਰ ਕਾਨੂੰਨੀ ਕਾਰਵਾਈ ਨਹੀਂ ਕਰਦਾ ਤਾਂ ਅਸੀਂ ਜਲਦ ਹੀ ਜੋ ਵੀ ਸਾਡੀ ਅਗਲੀ ਅਸੀਂ ਕੋਈ ਵੀ ਰਣਨੀਤੀ ਉਲੀਕਾਂਗੇ, ਉਹ ਆਪਣੇ ਸਮਾਜ ਨੂੰ ਬਹੁਤ ਜਲਦ ਦੱਸਾਂਗੇ। ਔਰ ਉਸ ਦੇ ਹਿਸਾਬ ਨਾਲ ਉਹਨਾਂ ਉੱਪਰ ਜਦ ਤੱਕ FIR ਨਹੀਂ ਹੁੰਦੀ, ਅੰਬੇਡਕਰ ਸੈਨਾ ਮੂਲ ਨਿਵਾਸੀ ਔਰ ਸਾਰਾ ਸਮੁੱਚਾ ਸਮਾਜ ਉਸ ਟਾਈਮ ਤੱਕ ਟਿਕ ਕੇ ਨਹੀਂ ਬੈਠੂਗਾ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ, ਜੈ ਗੁਰੂਦੇਵ, ਧੰਨ ਗੁਰਦੇਵ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।